ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ 28 ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਸੋ ਅੱਜ ਇੱਕ ਬੱਸੀ ਦੀ ਡਿਟੇਲ ਦੇਵਾਂਗੇ। ਵੈਸੇ ਤਾਂ ਆਪਣੇ ਕੋਲੇ 25 ਤੋਂ 30 ਨਗ ਸੇਲ ਵਾਸਤੇ ਅਵੇਲੇਬਲ ਨੇ, ਤੁਸੀਂ ਦੇਖ ਸਕਦੇ ਹੋ ਸਾਰਾ ਫਾਰਮ ਭਰਿਆ ਹੋਇਆਗਾ। 25 ਤੋਂ 30 ਨਗ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਨੇ, ਪਰ ਇੱਕ ਬੱਚੀ ਦੀ ਤੁਹਾਨੂੰ ਅੱਜ ਡਿਟੇਲ ਦੇਵਾਂਗੇ ਆਪਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਕੋਈ ਮੇਰਾ ਵੀਰ ਜਦੋਂ ਮਰਜ਼ੀ ਆਪਣੇ ਫਾਰਮ ਤੇ ਆ ਸਕਦਾ ਗਾ। ਤੁਸੀਂ ਦੇਖ ਸਕਦੇ ਹੋ ਸਾਰਾ ਫਾਰਮ ਹੀ ਭਰਿਆ ਪਿਆ ਗਾਈਆਂ ਨਾਲ। 25 ਤੋਂ 30 ਨਗ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ, ਪਰ ਅੱਜ ਦੀ ਡਿਟੇਲ ਤੁਹਾਨੂੰ ਇੱਕ ਬੱਚੀ ਦੇਵਾਂਗੇ। ਅਸੀਂ ਦੇਖ ਸਕਦੇ ਹੋ। ਤੋਰ ਪੁੱਤ ਬੱਸੀ ਬਾਹਰ ਤੋਰ, ਫਿਰ ਬਾਕੀ ਡਿਟੇਲ ਦੇਣੇ। ਸੋ ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦੂਜਾ ਸੂਆ ਸੂਈ ਆ। ਸੋ ਹਵਾਨੇ ਤੋਂ ਜੱਜਮੈਂਟ ਕਰ ਲਿਓ। ਪਹਿਲੇ ਸੂਏ ਨੇ 22-23 ਕਿਲੋ ਦੁੱਧ ਪਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਕੱਲਾ ਕੱਲਾ ਨਿਖੜਵਾ ਥਣ ਆ, ਜਰਸੀ ਕ੍ਰਾਸ ਦੇ ਵਿੱਚ ਆ ਗਈ। ਇਹ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਚੰਗੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਕ੍ਰਾਸ ਚਾਹੀਦੀ ਆ, ਤਾਂ ਉਹ ਵੀਰ ਆਪਣੇ ਨਾਲ ਫੋਨ ਤੇ ਸੰਪਰਕ ਕਰਕੇ ਬੱਸੀ ਖਰੀਦ ਸਕਦੇ ਆ। ਤੁਹਾਨੂੰ ਵੀਡੀਓ ਦੇ ਵਿੱਚ ਧਾਰਾਂ ਮਾਰ ਕੇ ਦਿਖਾਵਾਂਗੇ। ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਗਿਆ। ਤੋਰ ਪੁੱਤ ਬਾਹਰ, ਕੋਈ ਨਾ ਤੋਰ ਦੇ। ਸੋ ਹਾਈਟ ਲੈਂਥ ਬੱਸੀ ਦੀ ਦੇਖਿਓ, ਕੱਦ ਕਾਠ ਦੇਖਿਓ, ਹਵਾਨਾ ਸੋਹਣਾ ਤਿਆਰ ਕੀਤਾ। 28 ਅਗਸਤ ਨੂੰ ਆਪਾਂ ਸ਼ਾਮ ਨੂੰ ਵੀਡੀਓ ਕਵਰ ਕਰਦੇ ਹਾਂ। ਹੁਣ ਚੋਣ ਦਾ ਬਿਲਕੁਲ ਟਾਈਮ ਆ, ਸ਼ਾਮ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਇੱਧਰ ਨੂੰ ਤੋਰ ਦੇ ਪੁੱਤ। ਓਕੇ ਓਕੇ, ਇੱਧਰ ਨੂੰ ਤੋਰ ਦੀ ਘੁਮਾ ਕੇ ਮਾੜੀ। ਦੂਜਾ ਸੂਆ ਬੱਸੀ ਸੂਈ ਆ, ਮਗਰ ਮੇਲ ਕਾਫ। ਇੱਧਰ ਨੂੰ ਤੋਰ ਦੇ, ਇੱਧਰ ਨੂੰ ਆ। ਹਾਈਟ ਲੈਂਥ ਫੁੱਲ ਆ ਬੱਚੀ ਦੀ। ਚਵਾਈ ਦਾ ਬਿਲਕੁਲ ਟਾਈਮ ਆ। 28 ਅਗਸਤ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਲੈ ਚੱਲ ਸ਼ੈੱਡ 'ਚ, ਲੈ ਚੱਲ ਅੰਦਰ। ਠੰਡੀ ਸੀਲ ਬਰਫ਼ ਵਰਗੀ ਆ। ਇਦਾਂ ਹੀ ਬਹਿ ਕੇ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਤੁਹਾਨੂੰ ਕੋਈ ਇਹ। ਲੈ ਚੱਲ ਅੰਦਰ। ਸੋ ਥਣ ਕੱਲਾ ਕੱਲਾ ਨਿਖੜਵਾ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣ ਆ।
ਇਧਰ ਪਵਾ।
ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: 94782 63916, 98784 48264। ਜਦ ਮਰਜ਼ੀ ਆਪਣੇ ਫਾਰਮ ਤੇ 25 ਤੋਂ 30 ਨਗ ਸੇਲ ਵਾਸਤੇ ਹਮੇਸ਼ਾ ਅਵੇਲੇਬਲ ਹੁੰਦੇ ਆ, ਜਦੋਂ ਮਰਜ਼ੀ ਵਿਜ਼ਿਟ ਕਰਕੇ ਪਸ਼ੂ ਖਰੀਦ ਸਕਦੇ ਹੋ। ਬਾਕੀ ਤੁਹਾਨੂੰ ਆਪਾਂ ਬੱਚੀ ਦੀਆਂ ਧਾਰਾਂ ਮਾਰ ਕੇ ਦਿਖਾਉਣੇ ਆ। ਬੱਚਾ ਲਾ ਕੇ ਪਸਮਾ ਕਰਾ ਲਿਆ ਆਪਾਂ, ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ। ਧਾਰਾਂ ਮਾਰ ਪੁੱਤ, ਅਗਲੇ ਥਣਾਂ ਦੀਆਂ ਮਾਰ ਤੇ ਫਿਰ ਮਗਰਲੇ ਥਣਾਂ ਦੀਆਂ ਮਾਰ। ਸੋ ਤੁਹਾਨੂੰ ਧਾਰਾਂ ਮਾਰ ਕੇ ਆਪਾਂ ਦਿਖਾਉਣੇ ਆ। ਦੇਖੋ, ਕੱਲੇ ਕੱਲੇ ਥਣ ਦੀ ਧਾਰ ਮਾਰ ਕੇ ਦਿਖਾਉਣੇ ਆ। ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਤਾਂ ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਸੋ ਦੇਖੋ ਚਵਾਈ, ਪੋਲੀ ਤੇ ਮੋਟੀ ਚਵਾਈ ਆ। ਮਾਰ ਦੇ ਪੁੱਤ, ਮਗਰਲੇ ਥਣਾਂ ਦੀ ਮਾਰ ਦੇ। ਸੋ ਦੇਖੋ, ਉਧਰਲੇ ਥਣ ਦੀ ਮਾਰ। ਸੋ ਕੈਮਰਾ ਨੀਵੇਂ ਕਰਕੇ ਦਿਖਾਉਣਾ ਮੈਂ ਤੁਹਾਨੂੰ। ਸੋ ਦੇਖੋ, ਸੋ ਦੇਖੋ ਚਵਾਈ ਓਕੇ ਆ।
ਪੋਲੀ ਤੇ ਮੋਟੀ ਬਸ ਖੋਲ ਦੇ ਬਸ। ਸੋ ਧਾਰਾਂ ਮਾਰ ਕੇ ਤੁਹਾਨੂੰ ਆਪਾਂ ਦਿਖਾਤੀਆਂ। ਸੋ ਕਿਸੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਵਹਿੜ ਖਰੀਦ ਸਕਦਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।